ਅਮਰੀਕਾ ਦੀ FBI ਨਿਰਦੇਸ਼ਕ ਕਾਸ਼ ਪਟੇਲ ਨੇ ਇੱਕ ਵਾਰ ਫਿਰ ਤੋਂ ਵੈਂਕੂਵਰ ਨੂੰ ਅਮਰੀਕਾ ਵਿੱਚ ਫੈਂਟਾਨਾਈਲ ਤਸਕਰੀ ਦਾ ਮੁੱਖ ਕੇਂਦਰ ਦੱਸਿਆ। ਕਾਸ਼ ਪਟੇਲ ਨੇ ਕੈਨੇਡਾ ਦੇ ਵੈਂਕੂਵਰ ਨੂੰ ਫੈਂਟਾਨਾਈਲ ਉਤਪਾਦਨ ਦਾ ਮੁੱਖ ਕੇਂਦਰ ਦੱਸਦੇ ਹੋਏ ਵੱਡੇ ਦਾਅਵੇ ਕੀਤੇ ਨੇ, ਜਿਸ ਨੂੰ ਕੈਨੇਡੀਅਨ ਪੁਲਿਸ ਨੇ ਸਿਰੇ ਤੋਂ ਖਾਰਿਜ ਕਰ ਦਿੱਤਾ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਅਮਰੀਕੀ ਪੋਡਕਾਸਟਰ ਜੋ ਰੋਗਨ ਦੇ ਸ਼ੋਅ ਦੇ ਵਿੱਚ ਆਏ FBI director Kash Patel ਨੇ ਮੁੜ ਆਪਣਾ ਪੁਰਾਣਾ ਦਾਅਵਾ ਦੁਹਰਾਉਂਦੇ ਹੋਏ ਕੈਨੇਡਾ ਦੇ ਵੈਂਕੂਵਰ ਨੂੰ ਫੈਂਟਾਨਾਈਲ ਦੀ ਤਸਕਰੀ ਦਾ ਮੁੱਖ ਕੇਂਦਰ ਦੱਸਿਆ ਹੈ। ਗੱਲਬਾਤ ਦੇ ਦੌਰਾਨ ਪਟੇਲ ਨੇ ਦਾਅਵਾ ਕੀਤਾ ਹੈ ਕਿ ਕਾਰਟਲ ਅਮਰੀਕਨ ਮੈਕਸੀਕੋ ਸਰਹੱਦ ਤੇ ਸਖਤੀ ਦੇ ਕਾਰਨ ਹੁਣ ਕੈਨੇਡਾ ਦੀ ਸਰਹੱਦ ਦੇ ਰਾਹੀਂ ਫੈਂਟਾਨਾਈਲ ਦੀ ਤਸਕਰੀ ਕਰ ਰਹੇ ਨੇ। ਕਾਸ਼ ਪਟੇਲ ਦਾ ਕਹਿਣਾ ਹੈ ਕਿ ਡਰੱਗ ਕਾਰਟਲਸ ਕੱਚਾ ਮਾਲ ਅਤੇ ਕੈਮੀਕਲਸ ਵੈਂਕੂਵਰ ਦੇ ਵਿੱਚ ਸਪਲਾਈ ਕਰਦੇ ਨੇ, ਫਿਰ ਇੱਥੋਂ ਇਹ ਫੈਂਟਾਨਾਈਲ ਤਿਆਰ ਕਰਕੇ ਦੁਨੀਆ ਭਰ ਦੇ ਵਿੱਚ ਇਸ ਦੀ ਸਪਲਾਈ ਕੀਤੀ ਜਾਂਦੀ ਹੈ। ਪਰ ਕੈਨੇਡੀਅਨ ਪੁਲਿਸ ਅਤੇ ਅਮਰੀਕੀ ਅੰਕੜੇ ਇਸ ਦਾਅਵੇ ਦੀ ਪੁਸ਼ਟੀ ਨਹੀਂ ਕਰਦੇ। RCMP ਦੇ ਸਹਾਇਕ ਕਮਾਂਡਰ ਡੇਵਿਡ ਟੈਬੋਇਲ ਨੇ ਕਾਸ਼ ਪਟੇਲ ਦੇ ਇਸ ਨਵੇਂ ਦਾਅਵੇ ਤੇ ਅਤੇ ਇਲਜ਼ਾਮ ਨੂੰ ਸਿਰੇ ਤੋਂ ਖਾਰਿਜ ਕੀਤਾ ਹੈ। RCMP ਦੇ ਅਧਿਕਾਰੀ ਦੇ ਮੁਤਾਬਿਕ ਕੈਨੇਡਾ ਤੋਂ ਅਮਰੀਕਾ ਵਿੱਚ ਵੱਡੀ ਮਾਤਰਾ ਦੇ ਵਿੱਚ ਫੈਂਟਾਨਾਈਲ ਦੀ ਤਸਕਰੀ ਦਾ ਦਾਅਵਾ ਸਹੀ ਨਹੀਂ ਹੈ। ਡੇਵਿਡ ਦੇ ਮੁਤਾਬਿਕ ਫੈਂਟਾਨਾਈਲ ਬਣਾਉਣ ਦੇ ਵਿੱਚ ਮਦਦ ਚੀਨ ਤੋਂ ਮਿਲਦੀ ਹੈ, ਪਰ ਸਾਰੇ ਇਲਜ਼ਾਮ ਕੈਨੇਡਾ ਤੇ ਥੋਪਣਾ ਸਹੀ ਨਹੀਂ। ਉਹਨਾਂ ਨੇ ਅੱਗੋਂ ਇਹ ਵੀ ਕਿਹਾ ਕਿ ਇਹ ਸਿਰਫ ਕੈਨੇਡੀਅਨ ਪੁਲਿਸ ਦੇ ਅੰਕੜਿਆਂ ਨਾਲ ਮੇਲ ਨਹੀਂ ਖਾਂਦਾ, ਬਲਕਿ ਅਮਰੀਕਨ ਏਜੰਸੀਜ਼ ਜਿਵੇਂ ਕਿ Drug Enforcement Administration and Customs and Border Protection ਦੇ ਅੰਕੜਿਆਂ ਦੇ ਨਾਲ ਵੀ ਨਹੀਂ ਮਿਲਦਾ। ਅਮਰੀਕੀ ਸਰਹੱਦੀ ਸੁਰੱਖਿਆ ਅੰਕੜਿਆਂ ਦੇ ਮੁਤਾਬਿਕ 2024 ਦੇ ਵਿੱਚ ਅਮਰੀਕਾ ਮੈਕਸੀਕੋ ਸਰਹੱਦ ਤੇ 18,000 ਪੌਂਡ ਤੋਂ ਵੱਧ ਫੈਂਟਾਨਾਈਲ ਜ਼ਬਤ ਕੀਤੀ ਗਈ, ਜਦਕਿ ਅਮਰੀਕਾ ਕੈਨੇਡਾ ਸਰਹੱਦ ਤੇ ਸਿਰਫ 10 ਪੌਂਡ ਤੋਂ ਕੁਝ ਜ਼ਿਆਦਾ ਹੀ ਫੈਂਟਾਨਾਈਲ ਜ਼ਬਤ ਹੋਈ। ਇਸ ਸਾਲ ਦੇ ਹੁਣ ਤੱਕ ਮੈਕਸੀਕੋ ਤੋਂ 7 ਪੌਂਡ ਅਤੇ ਅਮਰੀਕਾ ਤੇ ਕੈਨੇਡਾ ਦੀ ਸਰਹੱਦ ਤੋਂ 1 ਪੌਂਡ ਤੋਂ ਵੀ ਘੱਟ ਫੈਂਟਾਨਾਈਲ ਜ਼ਬਤ ਕੀਤੀ ਗਈ। ਇਹ ਅੰਕੜੇ ਸਾਫ਼ ਦਰਸਾਉਂਦੇ ਨੇ ਕਿ ਅਮਰੀਕਾ ਦੇ ਵਿੱਚ ਫੈਂਟਾਨਾਈਲ ਦਾ ਮੁੱਖ ਕੇਂਦਰ ਮੈਕਸੀਕੋ ਹੈ, ਨਾ ਕਿ ਕੈਨੇਡਾ। BC ਦੀ NDP ਸਰਕਾਰ ਨੇ ਵੀ ਇਹਨਾਂ ਦੋਸ਼ਾਂ ਨੂੰ ਸਿਰੇ ਤੋਂ ਖਾਰਜ ਕੀਤਾ ਹੈ। ਹਾਲਾਂਕਿ BC conservative ਦੇ ਵਕੀਲ ਐਲੀਨੋਰ ਸਟ੍ਰੋਟਕੋ ਨੇ ਉਹਨਾਂ ਦਾ ਇਹ ਮੰਨਣਾ ਹੈ ਕਿ ਇਹਨਾਂ ਦੋਸ਼ਾਂ ਨੂੰ ਸਿਰਫ ਬਿਆਨਬਾਜ਼ੀ ਮੰਨ ਕੇ ਨਜ਼ਰਅੰਦਾਜ਼ ਨਹੀਂ ਕਰਨਾ ਚਾਹੀਦਾ। ਉਹਨਾਂ ਦਾ ਕਹਿਣਾ ਹੈ ਕਿ ਕੈਨੇਡੀਅਨ ਇੰਟੈਲੀਜੈਂਸ ਸਰਵਿਸ ਦੀਆਂ ਰਿਪੋਰਟਾਂ ਵੀ ਇਹ ਦਰਸਾਉਂਦੀਆਂ ਨੇ ਕਿ ਕੈਨੇਡਾ ਦੇ ਵਿੱਚ ਸੰਗਠਿਤ ਅਪਰਾਧਿਕ ਸੰਗਠਨਾਂ ਦੇ ਵੱਲੋਂ ਨਸ਼ਿਆਂ ਦੇ ਉਤਪਾਦਨ ਦੇ ਵਿੱਚ ਵਾਧਾ ਹੋਇਆ ਹੈ। ਇਸ ਦੌਰਾਨ ਸੰਗਠਿਤ ਅਪਰਾਧਿਕ ਮਾਮਲਿਆਂ ਦੇ ਨਾਲ ਜੁੜੇ ਹੋਏ ਮਾਹਰ ਕੈਲਵਿਨ ਕ੍ਰਿਸਟੀ ਦਾ ਕਹਿਣਾ ਹੈ ਕਿ ਅੰਕੜਿਆਂ ਤੇ ਜ਼ਿਆਦਾ ਧਿਆਨ ਦੇਣ ਦੀ ਬਜਾਏ ਨਸ਼ੇ ਦੀ ਤਸਕਰੀ ਦੇ ਪਿੱਛੇ ਇਸ ਦੀਆਂ ਅਸਲ ਕਾਰਨਾਂ ਤੇ ਕਾਰਵਾਈਆਂ ਤੇ ਗੌਰ ਕਰਨਾ ਜ਼ਰੂਰੀ ਹੈ। ਉਹਨਾਂ ਨੇ ਜ਼ੋਰ ਦੇ ਕੇ ਕਿਹਾ ਕਿ ਨਸ਼ੇ ਖੁਦ ਨਹੀਂ ਚੱਲਦੇ ਤੇ ਨਾ ਹੀ ਖੁਦ ਤਿਆਰ ਹੁੰਦੇ ਨੇ। ਕੈਲਵਿਨ ਦਾ ਮੰਨਣਾ ਹੈ ਕਿ ਇਸ ਦੇ ਪਿੱਛੇ ਵੱਡੇ ਅਪਰਾਧਿਕ ਸੰਗਠਨਾਂ ਦਾ ਹੱਥ ਹੈ, ਜੋ ਇਹਨਾਂ ਨੂੰ ਫੈਲਾਉਣ ਦੇ ਵਿੱਚ ਮਦਦ ਕਰਦੇ ਨੇ। ਇਹ ਵਿਵਾਦ ਅਮਰੀਕਾ ਅਤੇ ਕੈਨੇਡਾ ਦੇ ਵਿਚਕਾਰ ਫੈਂਟਾਨਾਈਲ ਸੰਕਟ ਨੂੰ ਲੈ ਕੇ ਵੱਧਦੇ ਹੋਏ ਤਣਾਅ ਦੀ ਸਥਿਤੀ ਨੂੰ ਦਰਸਾਉਂਦਾ ਹੈ। ਕੈਨੇਡੀਅਨ ਅਧਿਕਾਰੀਆਂ ਨੇ ਜ਼ੋਰ ਦੇ ਕੇ ਕਿਹਾ ਕਿ ਉਹ ਅਮਰੀਕਾ ਦੇ ਨਾਲ ਸਹਿਯੋਗ ਕਰਕੇ ਇਸ ਸਮੱਸਿਆ ਨੂੰ ਨਜਿੱਠਣ ਦੀ ਪੂਰੀ ਕੋਸ਼ਿਸ਼ ਕਰ ਰਹੇ ਨੇ।